ਸਾਡੇ ਮਾਨਜੂਬ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਮਿਸਟਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਬਦਲਾਇ ਪਤਾ ਹੈ ਕਿ ਡਰੱਗਸ ਦੀ ਬਹੁਤ ਵੱਡੀ ਰਿਕਵਰੀ ਹੋਈ ਹੈ ਔਰ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੀ ਪਿਸਟਲਸ ਤੇ ਜਿਹੜੇ ਗੈਂਗਸਟਰਸ ਨੇ ਉਹਨਾਂ ਦੀ ਵੀ ਕਾਫੀ ਅਸੀਂ ਗ੍ਰਿਫਤਾਰੀਆਂ ਹੋਈਆਂ ਨੇ ਔਰ ਸਨੈਚਿੰਗ ਦੇ ਕੇਸਸ ਨੂੰ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਸਟਰੀਟ ਕ੍ਰਾਈਮ ਨੂੰ ਉਹਦੇ ਚ ਪਿਛਲੇ ਦਿਨਾਂ ਚ ਇੱਕ ਗਰੰਤੀ ਸਾਹਿਬ ਤੋਂ ਪਿਸਟਲ ਦੀ ਨੋਕ ਤੇ ਨੋਟਿਸ ਲਿਖੋਇਆ ਗਿਆ ਸੀ ਉਸ ਤੋਂ ਬਾਅਦ ਇੱਕ ਜੇਏ ਤੋਂ ਮੋਟਰਸਾਈਕਲ ਟੀਵੀ ਜਿਹੜੀ ਸੀ ਉਹ ਖੋਈ ਗਈ ਸੀਗੀ ਉਹਦੇ ਤੇ ਬੀਟ ਵਿਜੀਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ ਕੋਈ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ આરોપી ਗ੍ਰਿਫਤਾਰ ਕੀਤੇ ਮਨਮੀਤ ਤੇ ਲਵ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ ਅੱਲ ਜਦੋਂ ਬੀਟ ਵਿਜੀਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਤਲ ਹੈ ਜਦੇ ਨੋਕ ਤੇ ਉਹ ਸਾਰੀਆਂ ਸੈਚਿੰਗ ਕਰਦਾ ਹੁੰਦਾ ਸੀ ਉਹ ਉਹਦੇ ਤੋਂ ਰਿਕਵਰੀ ਕਰਾ ਕੇ ਪਾ ਇੱਕ ਬੱਤੀਬੋਰ ਦਾ ਪਿਸਤਲ ਸੀ ਪੰਜ ਰਾਉਂਡਸ ਮਿਲੇ ਸੀਗੇ ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਪੀੜ ਥੋੜੀ ਖਰਾਬ ਹੈ ਤਾਂ ਜਦੋਂ ਉਤਰਿਆ ਉਹਨੇ ਮਲਾਜਮ ਦਾ ਜਿਹੜਾ ਸਰਵਿਸ ਪਿਸਤਲ ਨੂੰ ਖੋ ਕੇ ਉਹ ਕਰ ਲਿਆ ਤੇ ਮਲਾਜਮ ਨੇ ਉਹ ਨੂੰ ਹੱਥ ਪਾ ਕੇ ਜਫਾ ਪਾ ਲਿਆ ਉਦੋਂ ਹੀ ਉਸ ਉਤਮ ਗੁੱਤੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਹਸਪਤਾਲ ਆਪਣੇ ਹਸਪੀਟਲ ਚ ਦਾਖਲ ਕਰਾ ਦਿੱਤਾ ਗਿਆ ਸੀ ਜਿੱਥੇ ਉਹਦੀ ਹਾਲਤ ਠੀਕ ਹੈ ਇਹ ਇਹਦੇ ਚ ਜਿਹੜੀ ਪੁਲਿਸ ਪਾਰਟੀ ਆ ਸਾਡੀ ਐਸਆਈ ਹਰਨੇਕ ਸਿੰਘ ਦਾ ਪਿਸਤਲ ਖੋਇਆ ਸੀ ਜਿਹੜਾ ਕਿ ਉਹਨਾਂ ਕੋ ਉਥੋਂ ਗੱਥੀ ਵਾਇ ਅੱਛਾ ਸਰ ਇਹ ਕਿੱਥੇ ਲੱਗੀ ਗੋਲੀ ਜਿਹੜਾ ਇਹਦੇ ਪੈਰ ਤੇ ਲੱਗੀ ਹੈ ਜੀ ਤਾਂ ਸਰ ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀ ਹਾਂਜੀ ਕੀ ਕੁਝ ਬਰਾਮਦ ਹੋਇਆ ਇਹ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ ਜਿਹੜਾ ਇੱਕ ਗਰੰਤੀ ਸਾਹਿਬ ਸਿੰਘ ਦਾ ਸੀਗਾ ਇੱਕ ਜੇੀ ਤੋਂ ਜਿਹੜਾ ਐਕਟਿਵ ਆ ਉਹ ਪਲੱਸ ਕੱਲ ਬੱਤੀਪੁਰ ਦਾ ਪਿਸਤਲ ਤੇ ਪੰਜ ਰਾਉਂਡਸ ਲਾਈਵ ਮਿਲੇ ਆ ਇਹ ਕਿ ਸਰ ਮਨਮੀ ਤੇ ਖਲਾ ਪਹਿਲਾਂ ਦੋ ਐਫਆਈਆਰ ਆ ਨੇ ਜੀ ਇੱਕ 2020 ਦੀ ਆ ਉਬਿਸ ਰਾਜਿੰਦਿਆ ਪੀ ਡਿਵੀਜ਼ਨ ਦੀ ਔਰ ਇੱਕ ਲੇਟਰਸ ਹੈਗੀ ਹੈ ਜਿਹੜੀ 41 ਨੰਬਰ 4325 ਦੀ ਜਿਹੜੇ ਦਰਬਾਰ ਸ਼ੀਰ ਦਰਬਾਰ ਸਾਹਿਬ ਦੇ ਆਪਣੇ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਆਪਣੇ ਪਿਸਤਲ ਤਾਂ ਕੋਈ ਰਿਕਵਰੀ ਕਰਨਾ ਸੀ ਤੇ ਕੀ ਰਿਕਵਰੀ ਦਸੀ ਨਹੀਂ ਵੀ ਕੀ ਗਏ ਇੱਥੇ ਬੱਤੀਪੁਰ ਦਾ ਪਿਸਤਲ ਸੀ ਜੋ ਰਿਕਵਰ ਹੋ ਗਿਆ ਸੀ ਔਰ ਪੰਜ ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ ਇਹ ਥਾਣਾ ਮਕਬੂਲਪੁਰ ਦਾ ਏਰੀਆ ਇੱਥੇ ਹੋਇਆ ਹੈ ਸਰ ਇਹ ਵੀਡੀਓ ਦੇ ਅਗਲੇ ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਜੀ ਜਿਹੜਾ ਸੀਸੀਟੀਵੀ ਦੇ ਵਿੱਚ ਪਿਸਤਲ ਦਿਖਾਈ ਦੇ ਰਿਹਾ ਉਹੀ ਹੈ ਜੀ ਹਾਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਜਿਹੜੀ ਪਿਸਤਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੈਕਿੰਗ ਦੇ ਨਿੰਨਾ ਕੇ 10 ਸਪੈਂਡਿਸ ਜਿਹੜਾ ਜਿਹੜਾ ਬਰਾਮਦ ਹੋਇਆ ਜਿਹੜਾ ਪਿਸਤਲ ਬਰਾਮਦ ਹੋਇਆ ਕੀ ਉਹਨੇ ਕੋਈ ਕੋਈ ਕਹਿਆ ਜੀ ਇਹ ਪੁਲਿਸ ਕਲਾਜਨ ਦਾ ਕੋਈ ਪੁਲਿਸ ਸੁਣਾਇਆ ਜਾਂਦਾ ਸਰਵਿਸ ਪਿਸਤਲ ਹੋਇਆ ਸੀ ਉਹ ਗੋਗੋ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਤਲ ਕਿਹਨਾਂ ਪਤਾ ਲਗਾਇਆ ਜਾਏਗਾ ਕਿ ਕੋਈ ਲੈ ਕੇ ਆਈਏ ਇਹ ਵੈਪਨ ਉਹ ਸਾਰਾ ਹੋਣੇ ਤੇ ਕਾਰਵਾਈ ਕਰਾਂਗੇ ਜੀ ਉਹ ਗੋਲੀ ਇੱਕੋ ਚੱਲੀ ਹੈ ਹਾਂਜੀ ਕਿਹੜੀ ਗੈਂਗਰਲ ਸੀ ਕਿਸੇ ਨਾਲ ਸੀ ਹਾਂਜੀ ਸਰ ਕਿਸੇ ਗਰੁੱਪ ਨਾਲ ਕੰਮ ਕਰੇ ਗਰੁੱਪ ਨਹੀਂ ਮਾਰੇ ਬੰਦੇ ਆ ਪੁਰਾਣੇ ਕ੍ਰਿਮੀਨਲ ਜੇਲਾਂ ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਸਰ ਦੋ ਹੀ ਜਿਹੜਾ ਗਰੁੱਪ ਹੋ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਮੈਨੂੰ ਉਮੀਦ ਹੈ ਕਿ ਉਸ ਤੋਂ ਵੀ ਕਾਫੀ ਸਾਨੂੰ ਟੂ-ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ ਜੋ ਇਹਨਾਂ ਦੀ ਪੁੱਛ ਬੈਠੀ ਹੈ ਉਹ ਸਾਰਾ ਵੈਰੀਫਾਈ ਕਰ ਲਾਂਗੇ ਕਿੰਨੂ ਬੈਕਗ੍ਰਾਉਂਡ ਕੀ ਇਹਨਾਂ ਦੀ ਦੋ ਮੁਕਦਮੇ ਦਰਜ ਹੈ ਜੀ ਪਹਿਲਾਂ ਵੀ